ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾਂ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਜ ਸਮਾਵਨ ਸੰਗ। ਰਹਾਉ। ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਹਾਜ਼ਰਾ ਹਜ਼ੂਰ, ਚਬਰ ਛਤਰ ਤਖਤ ਦੇ ਮਾਲਕ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਟਾਨ ਕੋਟਾਨ ਕਿਰਪਾ ਬਖਸ਼ਿਸ਼, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ HEYWARD ਗੁਰੂ ਘਰ ਕੈਲੀਫੋਰਨੀਆ ਦੇ ਪਾਵਨ ਦਰਬਾਰ ਦੇ ਵਿੱਚ ਜੋ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਦੇ ਦਰਸ਼ਨ ਦੀਦਾਰ ਬਖਸ਼ ਕੇ ਨਿਵਾਜਿਆ ਹੈ।
ਤੇ ਦਰਸ਼ਨ ਦੇਣ ਤੋਂ ਉਪਰੰਤ ਜੋ ਅੱਜ ਦੀ ਜੀਵਨ ਜਾਚ, ਜੋ ਅੱਜ ਦੀ ਆਰਟ ਆਫ ਲਿਵਿੰਗ, ਜੋ ਅੱਜ ਦੀ ਥਾਟਸ ਜਾਂ ਅੱਜ ਦਾ ਹੁਕਮਨਾਮਾ ਸਾਹਿਬ ਜੋ ਸਤਿਗੁਰੂ ਜੀ ਨੇ ਬਖਸ਼ਿਸ਼ ਰੂਪ ਦੇ ਵਿੱਚ ਝੋਲੀ ਵਿੱਚ ਪਾਇਆ ਹੈ, ਸਾਡੇ ਵਰਗੇ ਫਰਿਆਦੀਆਂ ਦੀ ਫਰਿਆਦ ਸੁਣਦਿਆਂ ਹੋਇਆਂ ਆਤਮਿਕ ਸ਼ਾਂਤੀ ਤੇ ਅਧਿਆਤਮਿਕਤਾ ਦੀਆਂ ਉਚਾਈਆਂ ਦੀਆਂ ਬੁਲੰਦੀਆਂ ਤੇ ਸਤਿਗੁਰੂ ਗੁਰੂ ਸ਼ਬਦ ਪਹੁੰਚਾਉਣ ਦਾ ਯਤਨ ਕਰਦਾ ਹੈ। ਅੱਜ ਦੇ ਪਾਵਨ ਬਚਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ 679, 679 ਤੋਂ 680, 680 ਤੱਕ ਸੁਭਾਏਮਾਨ ਹਨ। ਸ਼ਬਦ ਦੇ ਕੁੱਲ ਦੋ ਬੰਦ ਹਨ ਤੇ ਇੱਕ ਬੰਦ ਰਹਾਉ ਦਾ ਹੈ। ਰਹਾਉ ਦੇ ਬੰਦ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਠਾਕੁਰ ਗਾਈਐ ਆਤਮ ਰੰਗ। ਠਾਕੁਰ ਗਾਈਐ ਆਤਮ ਰੰਗ ਦੇ ਅਰਥ ਨੇ, ਠਾਕੁਰ ਦਾ ਅਰਥ ਹੈ ਮਾਲਕ, ਪ੍ਰਮਾਤਮਾ, ਈਸ਼ਵਰ ਕਹਿ ਲੋ। ਗਾਈਏ ਦਾ ਅਰਥ ਹੈ ਗਾਇਆ, ਗਾਉਣਾ ਚਾਹੀਦਾ ਹੈ, ਸਿਫਤ ਸਲਾਹ ਕਰਨੀ ਚਾਹੀਦੀ ਹੈ। ਆਤਮ ਰੰਗ ਦਾ ਅਰਥ ਹੈ ਆਤਮਾ ਦੇ ਨਾਲ, ਦਿਲੀ ਪਿਆਰ ਦੇ ਨਾਲ। ਸਾਹਿਬ ਕਹਿੰਦੇ, ਹੇ ਭਾਈ, ਦਿਲ ਦੇ ਪਿਆਰ ਦੇ ਨਾਲ ਪ੍ਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਭਾਵ ਇਹ ਨਹੀਂ ਕਿ ਮਨ ਕਿਤੇ ਹੋਰ ਹੋਵੇ ਤੇ ਦਿਲ ਕਿਤੇ ਹੋਰ ਹੋਵੇ, ਤੇ ਸਾਹਿਬ ਕਹਿੰਦੇ ਫਿਰ ਇੱਕ ਝੂਠਾ ਪਿਆਰ ਹੋਵੇਗਾ। ਜਦੋਂ ਵੀ ਸਤਿਗੁਰੂ ਕੇ ਚਰਨਾਂ ਵਿੱਚ ਬੈਠਣਾ ਹੈ, ਜਦੋਂ ਵੀ ਗੁਰਬਾਣੀ ਨਾਲ ਸਾਂਝ ਪਾਉਣੀ ਹੈ, ਜਦੋਂ ਪਰਮਾਤਮਾ ਨੂੰ ਯਾਦ ਕਰਨਾ ਹੈ, ਸਾਹਿਬ ਜੀ ਕਹਿੰਦੇ, ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਜਦੋਂ ਵੀ ਪਰਮਾਤਮਾ ਦੀ ਵਡਿਆਈ ਕਰਨੀ ਹੈ, ਉਹਨੂੰ ਗਾਉਣਾ ਹੈ, ਇੱਕ ਮਨ ਇੱਕ ਚਿੱਤ ਹੋ ਕੇ ਗਾਉਣਾ ਹੈ, ਹਿਰਦੇ ਤੋਂ ਗਾਉਣਾ ਹੈ, ਹਿਰਦੇ ਤੋਂ ਉਹਦੇ ਅੱਗੇ ਫਰਿਆਦ, ਅਰਦਾਸ, ਬੇਨਤੀ ਕਰਨੀ ਹੈ। ਪਰ ਇਹ ਨਹੀਂ ਕਿ ਮੁਖ ਤੋਂ ਤੇ ਵਾਹਿਗੁਰੂ ਵਾਹਿਗੁਰੂ ਕਿਹਾ ਜਾਵੇ ਤੇ ਹਿਰਦਾ ਮੈਲਾ ਹੋਵੇ। ਤੇ ਸਤਿਗੁਰੂ ਜੀ ਕਹਿੰਦੇ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜਿਨ੍ਹਾਂ ਦੇ ਮਨ ਕੁਝ ਹੋਰ ਕਹਿਣ ਤੇ ਮੁਖ ਕੁਝ ਹੋਰ ਕਹਿਣ ਨਾ, ਤੇ ਸਤਿਗੁਰੂ ਕਹਿੰਦੇ ਸਮਝ ਲਿਓ ਫਿਰ ਐਸੇ ਮਨੁੱਖ ਕੱਚੇ ਨੇ। ਤੇ ਕੱਚਿਆਂ ਨੂੰ ਪਰਮਾਤਮਾ ਦੇ ਘਰ ਦੇ ਵਿੱਚ ਥਾਂ ਨਹੀਂ ਜੇ ਮਿਲਦਾ ਕਦੀ।
ਖੋਟੇ ਜਿਹੜੇ ਨੇ ਉਹ ਖੁਆਰ ਹੁੰਦੇ ਨੇ, ਖਰੇ ਜਿਹੜੇ ਗੁਰੂ ਘਰ 'ਚ ਪ੍ਰਵਾਨ ਹੁੰਦੇ ਨੇ। ਸਤਿਗੁਰੂ ਜੀ ਦੇ ਸਿਫਤ ਸਲਾਹ ਜਦੋਂ ਪਰਮਾਤਮਾ ਦੀ ਗਾਉਣ ਦੀ ਗੱਲ ਕਰਦੇ ਹਨ ਤੇ ਸਤਿਗੁਰੂ ਕਹਿੰਦੇ ਤੇਰਾ ਮਨ ਭਟਕਣਾ ਨਹੀਂ ਚਾਹੀਦਾ, ਤੇਰੇ ਹਿਰਦੇ ਤੋਂ ਪਰਮਾਤਮਾ ਦਾ ਸ਼ੁਕਰਾਨਾ ਨਿਕਲਣਾ ਚਾਹੀਦਾ। ਅਸੀਂ ਕਦੀ ਖਿਆਲ ਕਰਨਾ, ਕਈ ਵਾਰੀ ਅਸੀਂ ਮੁਖ ਤੋਂ ਕਿਸੇ ਨੂੰ ਬਹੁਤ ਹੀ ਪਿਆਰ ਸਿਫਤ ਸਲਾਹ ਦੀ ਗੱਲ ਕਰਦੇ ਹਾਂ ਤੇ ਹਿਰਦੇ ਤੋਂ ਅਸੀਂ ਨਫ਼ਰਤ ਰੱਖਦੇ ਹਾਂ, ਈਰਖਾ ਰੱਖਦੇ ਹਾਂ, ਬੇਈਮਾਨੀ ਹੁੰਦੀ ਹੈ। ਮੁਖ ਤੋਂ ਬਹੁਤ ਸਲਾਹਿਆ ਜਾਂਦਾ ਹੈ ਤੇ ਹਿਰਦਾ ਮਨ ਵਿੱਚ ਬੇਈਮਾਨ ਰੱਖਦਾ ਹੈ। ਸਤਿਗੁਰੂ ਕਹਿੰਦੇ ਐਸੇ ਮਨੁੱਖ ਕਦੀ ਵੀ ਪ੍ਰਮਾਤਮਾ ਦੀਆਂ ਰਹਿਮਤਾਂ ਦੇ ਪਾਤਰ ਨਹੀਂ ਬਣ ਸਕਦੇ, ਕਿਉਂਕਿ ਉਹ ਕੇਵਲ ਤਾਂ ਕੇਵਲ ਪਦਾਰਥ ਵਸ ਹੋ ਕੇ ਪ੍ਰਮਾਤਮਾ ਨੂੰ ਗਾ ਰਹੇ ਹਨ। ਉਹ ਕੇਵਲ ਸੰਸਾਰ ਦੇ ਲਾਲਚ ਵਸ ਹੋ ਕੇ ਰੱਬ ਰੱਬ ਕਰ ਰਹੇ ਹਨ। ਪਰ ਜਦੋਂ ਪਦਾਰਥ ਮਿਲ ਜਾਂਦੇ ਹਨ ਫਿਰ ਜਾਂ ਤਾਂ ਪ੍ਰਮਾਤਮਾ ਨੂੰ ਭੁੱਲ ਜਾਂਦੇ ਹਨ ਤੇ ਜੇ ਨਹੀਂ ਮਿਲਦੇ ਤੇ ਪ੍ਰਮਾਤਮਾ ਦੇ ਉੱਤੇ ਬਲੇਮ ਕਰਦੇ ਹਨ। ਹਮੇਸ਼ਾ ਚਿੱਤ ਡੋਲਿਆ ਰਹਿੰਦਾ ਹੈ, ਮਨ ਭਟਕਿਆ ਰਹਿੰਦਾ ਹੈ ਤੇ ਐਸਾ ਭਟਕਦਾ ਹੋਇਆ ਮਨ, ਐਸਾ ਡੋਲਦਾ ਹੋਇਆ ਚਿੱਤ, ਐਸਾ ਮੈਲ ਨਾਲ ਭਰਿਆ ਹਿਰਦਾ ਕਦੀ ਵੀ ਕਿਸੇ ਵਾਸਤੇ ਚੰਗੀ ਸੋਚ, ਚੰਗੀ ਵਿਚਾਰ ਨੂੰ ਜਨਮ ਨਹੀਂ ਦੇ ਸਕਦਾ। ਇਸੇ ਕਰਕੇ ਸਾਹਿਬ ਕਹਿੰਦੇ ਹਨ, ਠਾਕੁਰ ਗਾਈਐ ਆਤਮ ਰੰਗ। ਸਦਾ ਅੰਤਰ ਆਤਮੇ ਹਿਰਦੇ ਤੋਂ ਦਿਲੋਂ ਪਰਮਾਤਮਾ ਦੇ ਗੀਤ ਗਾਇਆ ਕਰ, ਉਹਦੀ ਸਿਫਤ ਸਲਾਹ ਕਰਿਆ ਕਰ, ਉਹਨੂੰ ਚੇਤੇ ਕਰਿਆ ਕਰ ਵੀ ਤੇਰੇ ਨਾਲੋਂ ਤੇ ਕੋਇਲ ਚੰਗੀ ਹੈ ਜੋ ਗਾਉਂਦੀ ਦਿਲੋਂ ਹੈ। ਉਹਦਾ ਕੂਕਣਾ ਹਰ ਇੱਕ ਦੇ ਕੰਨਾਂ ਨੂੰ ਭਾਉਂਦਾ ਹੈ, ਪਰ ਬਾਬਾ ਫਰੀਦ ਜੀ ਕਹਿੰਦੇ ਉਹਦੀ ਕੂਕ ਦੇ ਵਿੱਚ ਇਤਨਾ ਬਿਰਹਾ ਹੈ ਕਿ ਉਹ ਗਾ ਰਹੀ ਹੈ ਆਪਣੇ ਪਰਮਾਤਮਾ ਪਤੀ ਪ੍ਰੀਤਮ ਨੂੰ ਮਿਲਣ ਵਾਸਤੇ। ਪੁੱਛ ਲਿਆ ਕੋਇਲ ਨੂੰ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ? ਕਹਿੰਦੇ ਆਪਣੇ ਪ੍ਰੀਤਮ ਕੇ ਹਉ ਬਿਰਹੇ ਜਾਲੀ। ਪ੍ਰੀਤਮ ਦੀ ਯਾਦ ਦੇ ਵਿੱਚ ਕੂਕ ਰਹੀਆਂ, ਗਾ ਰਹੀਆਂ, ਗਾਉਂਦਿਆਂ ਗਾਉਂਦਿਆਂ ਉਹਦੇ ਵਰਗਾ ਬਣਨਾ ਚਾਹੁੰਦੀ ਹਾਂ। ਸੰਸਾਰ ਦੇ ਵਿੱਚ ਦੋ ਪੰਛੀ ਬਹੁਤ ਹੀ ਮਹੱਤਵਪੂਰਨ ਨੇ। ਇੱਕ ਉਹ ਨੇ ਜੋ ਸੂਰਜ ਦੀ ਕਿਰਨ ਖੁੱਲ੍ਹਦੀ ਹੈ, ਸੂਰਜ ਦੀ ਕਿਰਨ ਪੈਂਦੀ ਹੈ, ਚੱਕ ਵੀ ਆਪਣੀਆਂ ਅੱਖਾਂ ਖੋਲ੍ਹ ਲੈਂਦੀ ਹੈ। ਤੇ ਇੱਕ ਉੱਲੂ ਹੈ, ਜਦੋਂ ਸੂਰਜ ਦੀ ਕਿਰਨ ਡੁੱਬਦੀ ਹੈ, ਸੂਰਜ ਡੁੱਬਦਾ ਹੈ ਤੇ ਉਸ ਵਕਤ ਉਹ ਆਪਣੀਆਂ ਅੱਖਾਂ ਖੋਲ੍ਹਦਾ ਹੈ। ਇੱਕ ਨੂੰ ਗਿਆਨ ਪਸੰਦ ਹੈ, ਚਾਨਣ ਪਸੰਦ ਹੈ, ਇੱਕ ਨੂੰ ਅੰਧੇਰਾ ਪਸੰਦ ਹੈ। ਮਨਮੁਖ ਨੂੰ ਅਗਿਆਨਤਾ ਦਾ ਅੰਧੇਰਾ ਪਸੰਦ ਹੈ, ਉਹ ਸਾਰੀ ਉਮਰ ਅਗਿਆਨਤਾ ਦੇ ਕੁੰਭ ਅੰਧੇਰੇ ਵਿੱਚ ਹੀ ਜੀਵਨ ਬਤੀਤ ਕਰ ਲੈਂਦਾ ਹੈ ਤੇ ਗੁਰਮੁਖ ਗਿਆਨ ਦੀ ਰੌਸ਼ਨੀ ਦੇ ਰਸਤੇ ਤੇ ਤੁਰਦਾ ਹੈ, ਕਿਉਂਕਿ ਉਸ ਨੂੰ ਪਤਾ ਹੈ ਗੁਰਮਤਿ ਨੂੰ ਅਪਣਾ ਕੇ ਗੁਰੂ ਦੀ ਗਾਡੀ ਰਾਹ ਦੇ ਉੱਤੇ ਤੁਰਨਾ ਹੈ ਤੇ ਇਹ ਜੀਵਨ ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿ ਕੇ ਸਫਲ ਕਰਨਾ ਹੈ। ਸ਼ਰਨੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ। ਸਾਹਿਬ ਜੀ ਕਹਿੰਦੇ ਨੇ ਸ਼ਰਨੀ ਦਾ ਅਰਥ ਹੈ ਸਰੈਂਡਰ ਕਰਨਾ, ਆਪਣੀਆਂ ਮਹੱਤਵ ਇੱਛਾਵਾਂ, ਕਾਮਨਾਵਾਂ ਤੇ ਆਦਿਕ ਮਨ ਦੇ ਵਲਵਲਿਆਂ ਨੂੰ ਛੱਡ ਕੇ ਪੂਰਨ ਤੌਰ ਤੇ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਟਿਕ ਜਾਣਾ। ਨਾਮ ਧਿਆਵਨ ਦਾ ਅਰਥ ਹੈ ਸਦਾ ਅਟਲ ਰਹਿਣ ਵਾਲੇ ਉਸ ਪਰਮਾਤਮਾ ਦੇ ਹੁਕਮ ਤੋਂ ਬਿਨਾਂ ਹੋਰ ਜੀਵਨ ਵਿੱਚ ਕਿਸੇ ਵੀ ਚੀਜ਼ ਨੂੰ ਆਉਣ ਨਾ ਦੇਣਾ। ਸਹਿਜ ਸਮਾਵਨ ਦਾ ਅਰਥ ਹੈ ਜਦੋਂ ਹੁਕਮ ਦੇ ਵਿੱਚ ਜੀਵਨ ਟਿਕੇਗਾ, ਫਿਰ ਜੀਵਨ ਹੌਲੀ-ਹੌਲੀ ਸਹਿਜਤਾ ਵਿੱਚ ਆਉਂਦਾ ਜਾਵੇਗਾ, ਆਤਮਿਕ ਅਡੋਲਤਾ ਵਿੱਚ ਆਉਂਦਾ ਜਾਵੇਗਾ, ਮਨ ਟਿਕਦਾ ਜਾਵੇਗਾ। ਸਾਹਿਬ ਜੀ ਕਹਿੰਦੇ ਨੇ ਉਸ ਵਾਹਿਗੁਰੂ ਪ੍ਰਭੂ ਪਰਮਾਤਮਾ ਦੀ ਸ਼ਰਨ ਵਿੱਚ ਟਿਕੇ ਰਹਿਣਾ ਹੀ ਉਸ ਦਾ ਨਾਮ ਸਿਮਰਨਾ ਹੈ, ਉਹਦੀ ਚਰਨ ਸ਼ਰਨ ਵਿੱਚ ਜੁੜੇ ਰਹਿਣਾ ਹੀ ਉਹਦੀ ਭਗਤੀ ਹੈ। ਇਸ ਤਰੀਕੇ ਦੇ ਨਾਲ ਆਤਮਿਕ ਆਨੰਦ, ਆਤਮਿਕ ਅਡੋਲਤਾ ਮਿਲਦੀ ਹੈ ਤੇ ਸਦਾ ਮਨ ਵਾਹਿਗੁਰੂ ਦੇ ਸੱਚੇ ਹੁਕਮ ਦੇ ਵਿੱਚ ਲੀਨ ਰਹਿੰਦਾ ਹੈ। ਸਦਾ ਪ੍ਰਮਾਤਮਾ ਦੀਆਂ ਬਖਸ਼ਿਸ਼ਾਂ ਦੇ ਵਿੱਚ ਇਹ ਚਿੱਤ ਜੁੜਿਆ ਰਹਿੰਦਾ ਹੈ। ਫਿਰ ਹਰ ਵਕਤ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਊਠਤ ਬੈਠਤ ਸੋਵਤ ਨਾਮ, ਕੇਵਲ ਪ੍ਰਮਾਤਮਾ ਦਾ ਹੁਕਮ ਹੀ ਜੀਵਨ ਦੇ ਵਿੱਚ ਤਤਪਰ ਰਹਿੰਦਾ ਹੈ। ਮਨੁੱਖ ਦੀ ਆਪਣੀ ਮੱਤ ਹਟਦੀ ਜਾਂਦੀ ਹੈ ਤੇ ਗੁਰੂ ਦੀ ਮੱਤ ਜੀਵਨ ਵਿੱਚ ਆਉਂਦੀ ਜਾਂਦੀ ਹੈ। ਤੇ ਸਾਹਿਬ ਜੀ ਧਨਾਸਰੀ ਰਾਗ ਦੇ ਪਹਿਲੇ ਬੰਦ ਵਿੱਚ ਕਿਰਪਾ ਕਰ ਰਹੇ ਹਨ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ। ਸਭ ਕਹਿੰਦੇ ਛੋਟੀ ਮੋਟੀ ਗੱਲ ਨਹੀਂ, ਪਰਮਾਤਮਾ ਦੇ ਹੁਕਮ ਦੇ ਵਿੱਚ ਤੁਰਨਾ ਕਾਇਰਾਂ ਦਾ ਕੰਮ ਨਹੀਂ। ਪਰਮਾਤਮਾ ਦੇ ਹੁਕਮ ਦੇ ਵਿੱਚ ਭਾਣੇ ਵਿੱਚ ਰਹਿਣਾ ਬਹੁਤ ਵੱਡੀ ਬਹਾਦਰੀ ਹੈ। ਕਹਿੰਦੇ ਜਾਂ ਕੋ ਜਿਸ ਮਨੁੱਖ ਨੂੰ ਫਿਰ ਹਰ ਰੰਗ ਲਾਗੋ, ਪਰਮਾਤਮਾ ਦਾ ਇਹ ਨਾਮ ਦਾ ਰੰਗ ਲੱਗ ਜਾਵੇ, ਇਸ ਯੁੱਗ ਮੈਂ, ਇਸ ਸੰਸਾਰ ਦੇ ਵਿੱਚ, ਸੋ ਕਹੀਅਤ ਹੈ ਸੂਰਾ, ਸਮਝ ਲੈਣਾ ਉਹ ਦੁਨੀਆ ਦਾ ਸਭ ਤੋਂ ਵੱਡਾ ਸੂਰਮਾ ਹੈ ਜੋ ਆਪਣੀ ਮੱਤ ਤਿਆਗ ਦਵੇ, ਪਰਮਾਤਮਾ ਦੀ ਰਜ਼ਾ ਵਿੱਚ ਤੁਰਨ ਲੱਗ ਪਵੇ। ਕਿਉਂਕਿ ਮਨੁੱਖ ਦਾ ਮਨ ਬਾਰ-ਬਾਰ ਇਸ ਨੂੰ ਸੁੱਟਦਾ ਹੈ, ਬਾਰ-ਬਾਰ ਮਨੁੱਖ ਆਪਣੇ ਮਨ ਤੋਂ ਹਾਰਦਾ ਹੈ। ਇਸੇ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਜਪਜੀ ਸਾਹਿਬ ਦੇ ਵਿੱਚ ਮਨ ਜੀਤੈ ਜਗ ਜੀਤ ਦੀ ਗੱਲ ਕੀਤੀ ਹੈ।
ਤੇ ਸਾਹਿਬ ਕਹਿੰਦੇ ਜਿਸ ਦੇ ਚਿੱਤ ਵਿੱਚ ਪ੍ਰਮਾਤਮਾ ਦਾ ਹੁਕਮ ਵਸ ਜਾਂਦਾ ਹੈ, ਜੋ ਹਰ ਵਕਤ ਉਹਦੀ ਰਜ਼ਾ ਦੇ ਵਿੱਚ ਸਮਰਪਣ ਹੋ ਕੇ ਚੱਲਦਾ ਹੈ, ਸਮਝ ਲੈਣਾ ਉਹ ਬਹੁਤ ਵੱਡਾ ਸੂਰਮਾ ਹੈ, ਬਹੁਤ ਵੱਡਾ ਬਹਾਦਰ ਹੈ, ਬਹੁਤ ਵੱਡਾ ਬਰੇਵ ਇਨਸਾਨ ਹੈ, ਜੋ ਹਰ ਵਕਤ ਪ੍ਰਮਾਤਮਾ ਦੀ ਰਜ਼ਾ ਤੇ ਭਾਣੇ ਨੂੰ ਅਪਣਾਉਂਦਾ ਹੈ, ਹਰ ਵਕਤ ਉਹਦੇ ਹੁਕਮ ਦੇ ਵਿੱਚ ਤੁਰਦਾ ਹੈ। ਆਤਮ ਜਿਣੈ, ਦੂਸਰਾ ਉਹਦੇ ਵਿੱਚ ਕੀ ਗੁਣ ਪ੍ਰਗਟ ਹੁੰਦਾ ਹੈ? ਉਹ ਆਪਣੇ ਆਪ ਨੂੰ ਤਰਾਸ਼ਦਾ ਹੈ, ਆਪਣੇ ਅੰਦਰ ਦੀ ਖੋਜ ਕਰਦਾ ਹੈ, ਆਪਣੇ ਅੰਦਰ ਨੂੰ ਲੱਭਦਾ ਹੈ। ਆਤਮ ਜਿਣੈ, ਆਤਮ ਜਿਣੈ ਦਾ ਅਰਥ ਹੈ ਆਪਣੇ ਆਪ ਦੀ ਖੋਜ ਕਰਨਾ। ਸਗਲ ਵਸ ਤਾਂ ਕੈ, ਸਮਝ ਪੈ ਜਾਂਦੀ ਹੈ ਫਿਰ ਉਹਨੂੰ ਕਿ ਹਰ ਚੀਜ਼ ਪ੍ਰਮਾਤਮਾ ਦੇ ਵੱਸ ਹੈ, ਉਹਦੇ ਵੱਸ ਚੋਂ ਬਾਹਰ ਕੁਝ ਵੀ ਨਹੀਂ। ਉਹ ਆਪਣੇ ਹਿਰਦੇ ਆਤਮੇ ਦੀ ਖੋਜ ਕਰਦਾ ਕਰਦਾ ਨਿਰੰਕਾਰ ਦੇ ਚਰਨਾਂ ਵਿੱਚ ਅਭੇਦ ਹੋ ਜਾਂਦਾ ਹੈ। ਆਤਮ ਜਿਣੈ ਸਗਲ ਵਸ ਤਾਂ ਕੈ, ਜਾਂ ਕਾ ਸਤਿਗੁਰ ਪੂਰਾ। ਉਹ ਆਪਣੇ ਅੰਤਰ ਆਤਮੇ ਨੂੰ ਵਸ ਵਿੱਚ ਲੈ ਕੇ ਆਉਂਦਾ ਹੈ, ਕਾਮਨਾਵਾਂ ਦੇ ਵੇਗ ਨੂੰ ਵਸ ਵਿੱਚ ਕਰਦਾ ਹੈ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਫਿਰ ਉਹ ਬੋਲੀ ਨਹੀਂ ਬੋਲਦਾ, ਫਿਰ ਹਰ ਵਕਤ ਗੁਰੂ ਸ਼ਬਦ ਨਾਲ ਜੁੜਦਾ ਹੈ। ਤੇ ਸਾਹਿਬ ਕਹਿੰਦੇ ਜਿਹੜਾ ਆਪਣੇ ਅੰਦਰ ਦੀ ਤਲਾਸ਼ ਕਰਨ ਲੱਗ ਪਵੇ, ਆਪਣੇ ਆਪ ਨੂੰ ਤਰਾਸ਼ਣ ਲੱਗ ਪਵੇ, ਸਮਝ ਲੈਣਾ ਇਹ ਗਿਆਨ ਉਹਨੇ ਆਪਣੇ ਪੂਰੇ ਸਤਿਗੁਰ ਤੋਂ ਲਿਆ ਹੈ। ਤੇ ਜਿਹਦਾ ਪੂਰਾ ਸਤਿਗੁਰੂ ਹੋਵੇ, ਜਿਹਦਾ ਪੂਰਾ ਸ਼ਬਦ ਗੁਰੂ ਸਤਿਗੁਰੂ ਪੂਰਾ ਹੋਵੇ, ਜਿਸ ਸ਼ਬਦ ਨੂੰ ਨਾ ਕਾਮ ਨਾ ਕ੍ਰੋਧ ਨਾ ਲੋਭ ਵਿਆਪੇ, ਐਸਾ ਗੁਰੂ ਹੀ ਆਪ ਮੁਕਤ ਮੋਹਿ ਤਾਰੇ। ਐਸਾ ਸ਼ਬਦ ਗੁਰੂ ਹੀ ਆਪ ਮੁਕਤ ਹੈ ਤੇ ਮੈਨੂੰ ਤਾਰਨ ਦੇ ਸਮਰੱਥ ਹੈ, ਕਿਉਂਕਿ ਮੇਰਾ ਸਤਿਗੁਰੂ ਗਿਆਨ ਦਾ ਮੁਜੱਸਮਾ ਹੈ, ਗਿਆਨ ਦਾ ਭੰਡਾਰਾ ਹੈ, ਮੇਰਾ ਸਤਿਗੁਰੂ ਗਿਆਨ ਦਾ ਸਾਗਰ ਹੈ। ਇਸੇ ਕਰਕੇ ਆਪਣੇ ਗੁਰੂ ਦੇ ਗਿਆਨ ਲੈ ਕੇ, ਗੁਰੂ ਪੂਰੇ ਤੋਂ ਬਖਸ਼ਿਸ਼ਾਂ ਲੈ ਕੇ ਮੇਰਾ ਜੀਵਨ ਰੋਮ ਰੋਮ ਅੰਗ ਅੰਗ ਠੰਡਾ ਹੋ ਗਿਆ ਹੈ। ਜਨ ਕੇ ਚਰਨ ਵਸੈ ਮੇਰਾ ਹੀਅਰੈ। ਸਾਹਿਬ ਜੀ ਕਹਿੰਦੇ ਨੇ, ਹੇ ਕਿਰਪਾ ਦੇ ਖਜ਼ਾਨੇ ਪ੍ਰਭੂ ਪਰਮਾਤਮਾ ਜੀ, ਮੈਂ ਤੇਰੇ ਦਾਸਾਂ ਦੇ। ਹੁਣ ਜਨ ਕੌਣ ਨੇ? ਉਹ ਭਗਤ ਜਿਨ੍ਹਾਂ ਨੇ ਗੁਰੂ ਸ਼ਬਦ ਨੂੰ ਅਪਣਾਇਆ, ਗੁਰੂ ਸ਼ਬਦ ਦੀ ਵਿਚਾਰ ਕੀਤੀ, ਗੁਰੂ ਸ਼ਬਦ ਦੇ ਮੁਤਾਬਕ ਜੀਵਨ ਨੂੰ ਜੀਵਿਆ ਤੇ ਸੱਚ ਦੇ ਹੁਕਮ ਦੇ ਉੱਪਰ ਪਰਮਾਤਮਾ ਦੇ ਤੁਰਦਿਆਂ ਹੋਇਆਂ, ਸੱਚ ਦੇ ਰਸਤੇ ਨੂੰ ਅਪਣਾਉਂਦਿਆਂ ਹੋਇਆਂ ਆਪਣੇ ਜੀਵਨ ਦੇ ਵਿੱਚੋਂ ਵਿਕਾਰਾਂ ਨੂੰ ਕੰਟਰੋਲ ਕਰਨ ਦੀ ਜੁਗਤੀ ਸਿੱਖੀ। ਐਸੇ ਗੁਰਮੁਖ ਪਿਆਰੇ ਚਰਨ ਵਸੈ। ਚਰਨ ਦਾ ਅਰਥ ਹੈ ਉਹਨਾਂ ਦੇ ਉਪਦੇਸ਼, ਉਹਨਾਂ ਦੀ ਵਿਚਾਰਧਾਰਾ, ਜਿਵੇਂ ਭਗਤ ਜੀ, ਬਾਬਾ ਕਬੀਰ ਜੀ, ਭਗਤ ਨਾਮਦੇਵ ਜੀ, ਭਗਤ ਪਰਮਾਨੰਦ ਜੀ, ਇਹ ਸਾਰੇ ਜਨ ਨੇ, ਭਗਤ ਨੇ।
ਉਹਨਾਂ ਦੇ ਉਪਦੇਸ਼ ਮੇਰੇ ਜੀਵਨ ਦੇ ਵਿੱਚ ਵਸ ਜਾਣ। ਮੇਰਾ ਹੀਅਰੈ, ਮੇਰੇ ਹਿਰਦੇ ਦੇ ਵਿੱਚ ਉਹਨਾਂ ਦੇ ਉਪਦੇਸ਼ ਰੂਪੀ ਚਰਨ ਵਸ ਜਾਣ। ਮੈਂ ਸਦਾ ਉਹਨਾਂ ਦੇ ਉਪਦੇਸ਼ਾਂ ਰੂਪੀ ਚਰਨਾਂ ਦੀ ਵਿਚਾਰ ਕਰਦਾ ਰਵਾਂ, ਉਹਨਾਂ ਦੇ ਗਿਆਨ ਨੂੰ ਜੀਵਨ ਵਿੱਚ ਹੰਢਾਵਾਂ, ਤਾਂ ਕਿ ਸੰਗ ਪੁਨੀਤਾ ਦੇਹੀ, ਤਾਂ ਕਿ ਉਹਨਾਂ ਦੇ ਨਾਲ ਰਹਿ ਕੇ ਮੇਰਾ ਸਰੀਰ ਪਵਿੱਤਰ ਹੋ ਜਾਵੇ, ਮੇਰਾ ਅੰਗ ਅੰਗ ਰੋਮ ਰੋਮ ਪਵਿੱਤਰ ਹੋ ਜਾਵੇ। ਜਨ ਕੀ ਧੂਰ ਦਿਓ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਫਿਰ ਹੇ ਵਾਹਿਗੁਰੂ ਜੀ, ਜੇ ਤੂੰ ਮੇਰੇ ਉੱਤੇ ਤਰੁੱਠ ਕੇ ਕੁਝ ਝੋਲੀ ਵਿੱਚ ਪਾਉਣਾ ਚਾਹੁੰਦਾ ਹੈ, ਜੇ ਮੇਰੀ ਸੇਵਾ ਤੋਂ ਕਿਤੇ ਤੂੰ ਤਰੁੱਠਿਆ ਹੈ, ਸਫਲ ਹੋਇਆ ਹੈ, ਤੇ ਕਿਰਪਾ ਕਰ ਐਸਿਆਂ ਗੁਰਮੁਖ ਪਿਆਰਿਆਂ ਭਗਤਾਂ ਦਾ ਸੰਗ ਬਖਸ਼, ਜਿਨ੍ਹਾਂ ਦੇ ਕੋਲ ਬੈਠ ਕੇ ਮੈਂ ਗੁਰਮਤਿ ਦੀ ਸੋਝੀ ਲੈ ਸਕਾਂ, ਗੁਰੂ ਦੇ ਦੱਸੇ ਗਾਡੀ ਰਾਹ ਨੂੰ ਅਪਣਾ ਸਕਾਂ, ਗੁਰਮਤਿ ਨੂੰ ਲੈ ਕੇ ਆਪਣੇ ਜੀਵਨ ਨੂੰ ਸਫਲ ਬਣਾ ਸਕਾਂ। ਐਸੇ ਗੁਰਮੁਖ ਪਿਆਰਿਆਂ ਦੀ ਧੂੜ ਬਖਸ਼। ਇੱਥੇ ਧੂੜ ਦਾ ਅਰਥ ਹੈ ਗਿਆਨ ਤੋਂ, ਉਹਨਾਂ ਦੇ ਉਪਦੇਸ਼ਾਂ ਤੋਂ ਨਿਕਲਿਆ ਹੋਇਆ ਗਿਆਨ। ਉਪਦੇਸ਼ ਕੀ ਨੇ? ਚਰਨ ਨੇ, ਤੇ ਉਪਦੇਸ਼ ਤੋਂ ਨਿਕਲਿਆ ਹੋਇਆ ਗਿਆਨ ਧੂੜੀ ਹੈ। ਉਸ ਧੂੜੀ ਨੂੰ, ਉਸ ਗਿਆਨ ਰੂਪੀ ਧੂੜੀ ਨੂੰ ਮੈਂ ਆਪਣੀ ਮੱਤ ਰੂਪੀ ਮੱਥੇ ਤੇ ਲਾਵਾਂ ਤੇ ਮੇਰਾ ਮਨ ਤੇ ਮੇਰੀ ਮੱਤ ਇੱਕ ਹੋ ਜਾਵੇ ਤੇ ਮੈਂ ਪਰਮਾਤਮਾ ਦੇ ਚਰਨਾਂ ਵਿੱਚ ਟਿਕ ਜਾਵਾਂ। ਮੇਰੇ ਵਾਸਤੇ ਸਭ ਤੋਂ ਵੱਡਾ ਖਜ਼ਾਨਾ ਨਾਨਕ ਕੈ ਸੁਖ ਇਹੀ, ਇਹੀ ਸਭ ਤੋਂ ਵੱਡਾ ਸੁੱਖ ਹੈ, ਇਹੀ ਸਭ ਤੋਂ ਵੱਡਾ ਖਜ਼ਾਨਾ ਹੈ। ਸੋ ਅੱਜ ਦੇ ਪਾਵਨ ਹੁਕਮ ਦੇ ਵਿੱਚ ਸਤਿਗੁਰੂ ਜੀ ਨੇ ਬੜੇ ਪਿਆਰ ਦੇ ਨਾਲ ਸਾਨੂੰ ਆਪਣੇ ਜੀਵਨ ਨੂੰ ਤਰਾਸ਼ਣ ਤੇ ਆਪਣੇ ਜੀਵਨ ਨੂੰ ਨਿਰਮਲ ਕਰਨ ਦੀ ਜੁਗਤੀ ਦੱਸੀ ਹੈ। ਜੋ ਮਨੁੱਖ ਆਪਣੇ ਜੀਵਨ ਨੂੰ ਨਿਰਮਲ ਕਰਦਾ ਹੈ, ਤਰਾਸ਼ਦਾ ਹੈ, ਗੁਰੂ ਦੀ ਮੱਤ ਤੇ ਤੁਰਦਾ ਹੈ, ਸਭ ਕਹਿੰਦੇ ਸੱਚ ਜਾਣਿਓ ਉਹ ਸਭ ਤੋਂ ਵੱਡਾ ਸੂਰਮਾ ਹੈ, ਬਹੁਤ ਵੱਡਾ ਬਹਾਦਰ ਹੈ। ਆਓ ਗੁਰਬਾਣੀ ਦੀ ਵਿਚਾਰ ਕਰੀਏ, ਆਪਣੇ ਜੀਵਨ ਵਿੱਚ ਵਸਾਈਏ। ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਦਾ ਇਹ ਸ਼ਬਦ ਆਪ ਜੀ ਦੇ ਸਨਮੁਖ ਰੱਖਿਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।